ਜਿਹੜੇ ਸਮੇਂ 'ਚੋਂ ਤੁਸੀਂ ਲੰਘੇ ਹੋ, ਜਿਹੜੇ ਹਾਲਾਤਾਂ 'ਚੋਂ ਤੁਸੀਂ ਲੰਘੇ ਹੋ, ਉਹ ਬੰਦੇ ਦੇ ਨਾਲ ਜੁੜੇ ਰਹਿੰਦੇ ਨੇ। ਮੈਂ ਗੀਤ ਲੈ ਕੇ ਗਾਉਣ ਵਾਲਿਆਂ ਕੋਲੇ ਜਾਂਦਾ ਸੀ, ਉਹ ਕਹਿੰਦੇ ਯਾਰ ਹਜੇ ਤੂੰ ਵਧੀਆ ਨਹੀਂ ਲਿਖਦਾ, ਜਾਣੀ ਇੱਕ ਕੋਈ ਕਿਸੇ ਨੂੰ ਕਹਿੰਦਾ ਨਹੀਂ, ਮੈਨੂੰ ਆਪ ਨੂੰ ਸਮਝ ਆ ਜਾਂਦੀ ਸੀ ਵੀ ਜਿਹੜਾ ਪ੍ਰੈਜੈਂਟ ਹੁੰਦਾ ਨਾ, ਜਿਹੜਾ ਵਰਤਮਾਨ, ਉਹ ਸਾਨੂੰ ਸਦਾ ਹੀ ਚੈਲੰਜਿੰਗ ਲੱਗਦਾ। ਜੜ੍ਹਾਂ ਨੂੰ ਔਲਦੇ ਹਾਂ, ਜੜ੍ਹਾਂ ਸਾਨੂੰ ਪਸੰਦ ਨਹੀਂ, ਇਹ ਇਹ ਸਾਡੇ ਸੁਭਾਅ 'ਚ ਹੈ।
ਅੱਜ ਦਾ ਕਨੈਕਸ਼ਨ ਬਹੁਤ ਫਾਸਟ ਹੋ ਗਿਆ, ਮੋਬਾਈਲ ਫੋਨਸ, ਮੈਸੇਜ ਕਰ, ਮੋਬਾਈਲ ਨੇ ਤਾਂ ਸਾਰੀ ਦੁਨੀਆ ਇਕੱਠੀ ਕਰਤੀ।
ਹਰ ਲਿਖਣ ਵਾਲੇ ਦਾ ਆਪਦਾ ਥੋਟ ਹੈ, ਆਪਦੀ ਕਹਾਣੀ ਹੈ। ਇਹ ਕਹਾਣੀ ਪੀਰੀਅਡ ਦੀ ਸੀ ਤਾਂ ਇਹ ਫਿਰ ਮੈਨੂੰ ਲੱਗਦਾ ਉੱਥੇ ਹੀ ਉਵੇਂ ਹੀ ਬਣਨੀ ਸੀ।
ਫਿਲਮ ਜੁਦਾ ਆ ਰਹੀ ਹੈ, ਸੋ ਮੇਰੇ ਨਾਲ ਰਾਈਟਰ ਤੇ ਡਾਇਰੈਕਟਰ ਦੀ ਜੋੜੀ ਜਿਹੜੀ ਆ ਮੌਜੂਦ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਮੇਰਾ ਸਵਾਲ ਇਹ ਆ ਕਿ ਅ, ਇਹ ਫਿਲਮ ਜਿਵੇਂ ਤੁਸੀਂ ਦੱਸਿਆ ਕਿ ਪੀਰੀਅਡ ਫਿਲਮ ਆ, ਹੈ ਨਾ, ਤੇ ਅ, ਅ, ਸ- ਲ- ਜਦੋਂ ਵੀ ਲਵ ਸਟੋਰੀ ਬਣਾਈ ਜਾਂਦੀ ਹੈ ਤਾਂ ਅੱਜ ਦੇ ਦੌਰ ਤੇ ਕਿਉਂ ਨਹੀਂ ਬਣਾਈ ਜਾਂਦੀ? ਅਸੀਂ ਹਮੇਸ਼ਾ ਪੀਰੀਅਡ ਦੀ ਹੀ ਕਿਉਂ ਗੱਲ ਕਰਦੇ ਆ, ਪੀਰੀਅਡ ਦੇ ਉੱਤੇ ਕਿਉਂ ਆ ਜਾਂਦੇ ਆ?
ਨਹੀਂ, ਮੈਨੂੰ ਲੱਗਦਾ ਆ ਜਿਹੜੀ ਹਿੰਦੀ ਫਿਲਮ ਸਿਆਰਾ ਆਈ, ਉਹ ਅੱਜ ਦੇ ਦੌਰ 'ਤੇ ਆਈ ਆ। ਆਉਂਦੀਆਂ ਨੇ ਫਿਲਮਾਂ, ਪਰ ਹਰ ਲਿਖਣ ਵਾਲੇ ਦਾ ਆਪਦਾ ਥੋਟ ਹੈ, ਆਪਦੀ ਕਹਾਣੀ ਹੈ। ਇਹ ਕਹਾਣੀ ਪੀਰੀਅਡ ਦੀ ਸੀ ਤਾਂ ਇਹ ਫਿਰ ਮੈਨੂੰ ਲੱਗਦਾ ਉੱਥੇ ਹੀ ਉਵੇਂ ਹੀ ਬਣਨੀ ਸੀ। ਹਾਂ।
ਅੱਛਾ, ਅ, ਤੁਹਾਨੂੰ ਲੱਗਦਾ ਹੈ ਕਿ ਅ, ਜਦੋਂ ਵੀ ਪੰਜਾਬੀ ਇੰਡਸਟਰੀ ਦੇ ਵਿੱਚ ਪੀਰੀਅਡ ਫਿਲਮਾਂ ਆਈਆਂ ਨੇ ਤਾਂ ਉਹਨਾਂ ਨਾਲ ਜਿਹੜੀ ਆਡੀਅੰਸ ਆਪਣੀ ਪੰਜਾਬ ਦੀ ਉਹ ਸਿੱਧਾ ਕਨੈਕਟ ਕਰ ਪਾਉਂਦੀ ਆ?
ਮੈਨੂੰ ਲੱਗਦਾ ਵੀ ਤਾਂ ਕਰ ਪਾਉਂਦੀ ਹੈ ਕਿਉਂਕਿ ਜਿਹੜੇ ਸਮੇਂ 'ਚੋਂ ਤੁਸੀਂ ਲੰਘੇ ਹੋ, ਜਿਹੜੇ ਹਾਲਾਤਾਂ 'ਚੋਂ ਤੁਸੀਂ ਲੰਘੇ ਹੋ, ਉਹ ਬੰਦੇ ਦੇ ਨਾਲ ਜੁੜੇ ਰਹਿੰਦੇ ਨੇ, ਹੈ ਨਾ। ਜਿਵੇਂ ਕਹਿੰਦੇ ਫਲਾਨੇ ਬੰਦੇ ਦਾ ਇੰਨਾ ਤਜਰਬਾ ਹੋ ਗਿਆ, ਤਜਰਬਾ ਕਾਹਦੇ ਨਾਲ ਹੋ ਗਿਆ? ਇੱਕ ਸਮੇਂ 'ਚੋਂ ਲੰਘਿਆ, ਉਹਦਾ ਤਜਰਬਾ ਬਣ ਗਿਆ। ਤਾਂ ਜੇ ਅਸੀਂ ਜਿਹੜੇ ਸਮੇਂ 'ਚੋਂ ਲੰਘੇ ਹਾਂ ਅਤੇ ਇੱਕ ਵਕ ਵੈਸੇ ਵੀ ਜਿਹੜਾ ਸਾਡਾ ਜਿਹੜਾ ਪ੍ਰੈਜੈਂਟ ਹੁੰਦਾ ਨਾ, ਜਿਹੜਾ ਵਰਤਮਾਨ, ਉਹ ਸਾਨੂੰ ਸਦਾ ਹੀ ਚੈਲੰਜਿੰਗ ਲੱਗਦਾ ਵੀ ਯਾਰ ਆਹ ਬਹੁਤ ਔਖੇ ਹੋ ਰਹੇ ਹਾਂ, ਆਹ ਕਰ ਰਹੇ ਹਾਂ। ਜਿਹੜਾ ਲੰਘ ਜਾਂਦਾ ਉਹ ਚਾਹੇ ਚੈਲੰਜਿੰਗ ਹੀ ਹੋਵੇ, ਉਹ ਲੱਗਦਾ ਰਹਿੰਦਾ ਯਾਰ ਉਹ ਬਹੁਤ ਸੋਹਣਾ ਸੀ।
ਜੀ।
ਤਾਂ ਅਸੀਂ ਜੜ੍ਹਾਂ ਨੂੰ ਔਲਦੇ ਹਾਂ, ਜੜ੍ਹਾਂ ਸਾਨੂੰ ਪਸੰਦ ਨੇ, ਇਹ ਇਹ ਸਾਡੇ ਸੁਭਾਅ 'ਚ ਹੈ।
ਜੀ, ਤੁਹਾਡੇ ਤੋਂ ਵੀ ਜਾਣਨਾ ਚਾਹਾਂਗੀ ਸਰ।
ਬਸ ਇਹੀ ਹੈ ਕਿ ਦੇਖੋ, ਕਹਾਣੀ ਦਾ ਵਿਸ਼ਾ ਚੁਣਿਆ ਗਿਆ ਜਿਹੜਾ, ਕਹਾਣੀ ਦੇ ਅੰਦਰ ਇੱਕ ਹਰ ਇੱਕ ਜਰਮ ਹੁੰਦਾ ਹੈ ਨਾ, ਉਹ ਜਰਮ ਅੱਜ ਦੇ ਪੀਰੀਅਡ 'ਚ ਰੱਖਿਆ ਨਹੀਂ ਜਾ ਸਕਦਾ ਕਿਉਂਕਿ because of ਅੱਜ ਦਾ ਕਨੈਕਸ਼ਨ ਬਹੁਤ ਫਾਸਟ ਹੋ ਗਿਆ, ਮੋਬਾਈਲ ਫੋਨਸ, ਮੈਸੇਜ ਕਰ, ਮੋਬਾਈਲ ਨੇ ਤਾਂ ਸਾਰੀ ਦੁਨੀਆ ਇਕੱਠੀ ਕਰਤੀ। ਇਸ ਕਹਾਣੀ ਦੇ ਵਿੱਚ ਇਹ ਹੈ ਕਿ ਦੂਰੀ ਦੂਰੀ ਮੇਨਟੇਨ ਕਰਨ ਵਾਸਤੇ ਪੁਰਾਣਾ ਸਮਾਂ, ਜਦੋਂ ਕੋਈ ਚਿੱਠੀ ਪੱਤਰ ਹੀ ਸੀਗਾ ਜੋ ਸੱਤ ਦਿਨ ਬਾਅਦ ਪਹੁੰਚਦਾ, ਛੇ ਦਿਨ ਬਾਅਦ ਪਹੁੰਚਦਾ, ਇਸੇ ਕਰਕੇ ਅਸੀਂ ਉਹਨੂੰ ਪੁਰਾਣੇ ਪੀਰੀਅਡ 'ਚ ਰੱਖਿਆ। ਤਾਂ ਹੋਰ ਇਹਦੇ 'ਚ ਕੋਈ ਖਾਸ ਨਹੀਂ। ਔਰ ਉਹ ਜਿਹੜਾ ਉਹ ਗੱਲ ਹੈ, ਜਿਹੜਾ ਜੀਸਟ ਆ, ਉਹ ਵੀ ਉਸ ਉਸ ਟਾਈਮ ਦਾ, ਅੱਜ ਉਸ ਤਰ੍ਹਾਂ ਦੀਆਂ ਚੀਜ਼ਾਂ ਨਹੀਂ ਹੁੰਦੀਆਂ, ਤਾਂ ਇਸ ਕਰਕੇ ਕਹਾਣੀ ਉਸ ਸਮੇਂ ਦੀ ਹੈ।
ਹਾਂਜੀ। ਅੱਛਾ, ਅ, ਤੁਸੀਂ ਨਾ ਸਾਡੀ ਇੰਡਸਟਰੀ ਨੂੰ ਬੜੀਆਂ ਵੱਡੀਆਂ ਵੱਡੀਆਂ ਸੁਪਰ ਹਿੱਟ ਫਿਲਮਾਂ ਦਿੱਤੀਆਂ ਆ, ਤਾਂ ਮੈਂ ਜਾਣਨਾ ਚਾਹੁੰਦੀ ਹਾਂ ਕਿ ਕਿਸ ਤਰ੍ਹਾਂ ਤੁਹਾਡਾ ਥੋਟ ਪ੍ਰੋਸੈਸ ਕੰਮ ਕਰਦਾ ਹੈ ਕਿ ਮੈਂ ਪਿਛਲੀ ਫਿਲਮ ਦੇ ਵਿੱਚ ਆਹ ਚੀਜ਼ ਤੇ ਟੌਪਿਕ ਤੇ ਗੱਲ ਕੀਤੀ ਸੀ, ਤਾਂ ਹੁਣ ਜਿਹੜਾ ਮੈਂ ਅਗਲਾ ਟੌਪਿਕ ਚੁਣਾ ਤਾਂ ਉਹ ਵੀ ਕੁਛ ਇੱਦਾਂ ਦਾ ਹੋਵੇ ਜਿਹੜਾ ਲੋਕਾਂ ਨਾਲ ਕਨੈਕਟਡ ਵੀ ਹੋਵੇ ਤੇ ਕਿਤੇ ਨਾ ਕਿਤੇ ਸਮਾਜ ਨੂੰ ਸੇਧ ਵੀ ਦਿੰਦਾ ਹੋਵੇ।
ਬਿਲਕੁਲ ਬਿਲਕੁਲ, ਸਬਜੈਕਟ ਚੁਣਨ ਵਾਸਤੇ ਬੜੀ ਮੁਸ਼ਕਲ ਆਉਂਦੀ ਹੈ ਬਹੁਤ ਸਾਰੀਆਂ। ਰੋਜ਼ ਪੰਜ ਤੋਂ ਦਸ ਕਹਾਣੀਆਂ ਮੇਲ ਦੇ ਵਿੱਚ ਆਉਂਦੀਆਂ, WhatsApp 'ਤੇ ਲੋਕਾਂ ਦੀਆਂ ਆਉਂਦੀਆਂ, ਥੋਟਸ ਆਉਂਦੇ ਨੇ, ਪਰ ਉਹਨੂੰ ਚੂਜ਼ ਕਰਨਾ ਬੜਾ ਮੁਸ਼ਕਲ ਹੁੰਦਾ, ਕਿਉਂਕਿ ਇਹੀ ਟਾਸਕ ਸਭ ਤੋਂ ਔਖਾ। ਜਦੋਂ ਇੱਕ ਵਾਰੀ ਚੂਜ਼ ਕਰ ਲਿਆ, ਫਿਰ ਉਹਨੂੰ ਪੂਰਾ ਕਰਨਾ ਹੀ ਪੈਂਦਾ। ਤਾਂ ਉਹ ਜਿਹੜਾ ਵੀ ਇੱਕ ਐਕਸਪੀਰੀਅੰਸ ਥੋੜ੍ਹਾ ਹੋ ਜਾਂਦਾ ਕਿ ਨਹੀਂ ਯਾਰ, ਇਸ ਤਰ੍ਹਾਂ ਦੀ ਕਹਾਣੀ ਬਣਾਈਏ ਤਾਂ ਜੋ ਆਪਣੇ ਲੋਕਾਂ ਨੂੰ ਪਸੰਦ ਆਵੇ, ਆਪਣੇ ਲੋਕਾਂ ਦੀ ਗੱਲ ਹੋਵੇ। ਪਰ ਉਹ 'ਚ ਕਈ ਵਾਰੀ ਅਸੀਂ ਫੇਲ ਵੀ ਹੋ ਜਾਂਦੇ ਹਾਂ ਉਸ ਚੀਜ਼ ਦੇ ਵਿੱਚ, ਕਈ ਵਾਰੀ ਉਹ ਕਨੈਕਸ਼ਨ ਨਹੀਂ ਬਣਾ ਪਾਉਂਦੇ। ਪਰ ਉਹ ਦੁਨੀਆ ਦੇ ਵਿੱਚ ਹਰ ਚੀਜ਼ ਦੇ ਵਿੱਚ ਹੈ। ਜੇ ਕੋਈ ਗੱਡੀ ਬਣਾਉਣ ਵਾਲੀ ਕਾਰਾਂ ਬਣਾਉਂਦੀ ਆ, ਉਹਨਾਂ ਦੀਆਂ ਕੋਈ ਦੋ ਗੱਡੀਆਂ ਵੀ ਫੇਲ ਹੁੰਦੀਆਂ, ਚਾਰ ਹਿੱਟ ਵੀ ਹੁੰਦੀਆਂ। ਉਸੇ ਤਰ੍ਹਾਂ ਹਰ ਸਾਬਣ ਵਾਲੀਆਂ ਜਾਂ ਉਸੇ ਤਰ੍ਹਾਂ ਅਸੀਂ ਵੀ ਸੋਚਦੇ, ਸਾਡਾ ਵੀ ਉਹੀ ਦਿਮਾਗ ਹੈ, ਅਸੀਂ ਵੀ ਕੋਸ਼ਿਸ਼ ਕਰਦੇ ਹਾਂ ਕਿ ਅੱਛਾ ਕੰਮ ਕਰੀਏ, ਪਰ ਕਈ ਵਾਰੀ ਸਾਡੇ ਤੋਂ ਗਲਤੀਆਂ ਹੋ ਜਾਂਦੀਆਂ। ਪਰ ਹਮੇਸ਼ਾ ਵਧੀਆ ਕੰਮ ਹੀ ਕਰਾਂਗੇ। ਇਸ ਵਾਰ ਫਿਰ ਅਸੀਂ ਕੋਸ਼ਿਸ਼ ਕਰਾਂਗੇ ਸਾਡੀ ਫਿਲਮ ਬਹੁਤ ਅੱਛੀ ਹੋਵੇ।
ਅੱਛਾ, ਐਜ਼ ਅ Writer ਤੁਹਾਡੇ ਤੋਂ ਜਾਣਨਾ ਚਾਹਾਂਗੀ ਸਰ ਕਿ ਨਾ ਅ, ਹੁਣ ਬਹੁਤ ਸਾਰੀਆਂ ਫਿਲਮਾਂ ਬਣਦੀਆਂ ਨੇ, ਹੈ ਨਾ, ਤੇ ਜਦੋਂ ਤੁਸੀਂ ਲਿਖਣ ਬਹਿੰਦੇ ਹੋ ਤਾਂ ਕਦੇ ਇੱਦਾਂ ਹੋਇਆ ਕਿ ਤੁਸੀਂ ਹਜੇ ਲਿਖਣ ਬੈਠੇ ਹੋ ਤਾਂ ਇੱਦਾਂ ਦੇ ਕਿਸੇ ਟੌਪਿਕ ਦੇ ਉੱਤੇ ਫਿਲਮ ਆ ਵੀ ਗਈ ਹੈ, ਤਾਂ ਫਿਰ ਉਹ ਤੁਹਾਨੂੰ ਜਿਹੜਾ ਇਹ ਥੋਟ ਪ੍ਰੋਸੈਸ ਚੇਂਜ ਕਰਨਾ ਪਿਆ ਹੋਵੇ?
ਮੈਨੂੰ ਲੱਗਦਾ ਜੀ ਖਿਆਲ ਹੈ ਵੀ ਕਿਸੇ ਹੋਰ ਨੂੰ ਵੀ ਉਪਜ ਸਕਦਾ ਜਿਹੜਾ ਮੈਨੂੰ ਉਪਜ ਸਕਦਾ, ਤਾਂ ਇਹ ਤਾਂ ਆਮ ਹੋ ਜਾਂਦਾ। ਗੀਤ ਵੀ ਰਲ ਜਾਂਦੇ ਨੇ, ਫਿਲਮਾਂ ਵੀ ਰਲ ਜਾਂਦੀਆਂ ਨੇ, ਪਰ ਇਹ ਹੁੰਦਾ ਵੀ ਫਿਰ ਦੁਬਾਰੇ ਨਾ ਉਹ ਜਿਹਾ ਬਣਾਇਆ ਜਾਵੇ, ਫਿਰ ਆਪ ਨੂੰ ਹੋਰ ਨਵੇਂ 'ਤੇ ਕੰਮ ਕਰ ਲੈਣਾ ਚਾਹੀਦਾ। ਤਾਂ ਹੋ ਜਾਂਦਾ ਅਕਸਰ ਵਾਪਰ ਜਾਂਦਾ।
ਅੱਛਾ, ਕਦੇ ਇੱਦਾਂ ਹੋਇਆ, ਤੁਹਾਡੇ ਦੋਵਾਂ ਤੋਂ ਹੀ ਸਵਾਲ ਹੈ ਕਿ ਅ, ਕਿਤੇ ਅੜ ਗਏ ਹੋਵੋ ਕਿ ਅ, ਵੀ ਇੰਨਾ ਕੁਝ ਹੋ ਚੁੱਕਾ ਆ ਯਾਰ, ਹੁਣ ਕਿਹੜਾ ਨਵਾਂ ਟੌਪਿਕ ਚੂਜ਼ ਕਰੀਏ ਜਾਂ ਕਿੱਦਾਂ, ਫਿਰ ਉਸ ਚੀਜ਼ ਚੋਂ ਕਿਵੇਂ ਬਾਹਰ ਨਿਕਲਦੇ ਹੋ?
ਮੈਨੂੰ ਲੱਗਦਾ ਚੀਜ਼ਾਂ ਰੋਜ਼ ਨਵੀਆਂ ਹੁੰਦੀਆਂ ਨੇ ਅਤੇ ਨਵੀਆਂ ਹੋਣੋਂ ਰਹਿ ਵੀ ਜਾਂਦੀਆਂ ਨੇ। ਮੈਂ ਨਾ ਜਦੋਂ ਗੀਤ ਲਿਖਦਾ ਸੀ ਦੋ ਹਜ਼ਾਰ ਅੱਠ ਤੋਂ, ਤਾਂ ਮੈਨੂੰ ਲੱਗਦਾ ਹੁੰਦਾ ਸੀ ਮੈਂ ਗੀਤ ਵਧੀਆ ਲਿਖ ਰਿਹਾ। ਮੈਂ ਗੀਤ ਲੈ ਕੇ ਗਾਉਣ ਵਾਲਿਆਂ ਕੋਲੇ ਜਾਂਦਾ ਸੀ, ਉਹ ਕਹਿੰਦੇ ਯਾਰ ਹਜੇ ਤੂੰ ਵਧੀਆ ਨਹੀਂ ਲਿਖਦਾ, ਜਾਣੀ ਇੱਕ ਕੋਈ ਕਿਸੇ ਨੂੰ ਕਹਿੰਦਾ ਨਹੀਂ, ਮੈਨੂੰ ਆਪ ਨੂੰ ਸਮਝ ਆ ਜਾਂਦੀ ਸੀ ਵੀ ਜੇ ਗੱਲ ਨਹੀਂ। ਦੋ ਤਿੰਨ ਸਾਲ ਲੰਘੇ, ਮੇਰੇ ਗੀਤ ਵਧੀਆ ਹੋ ਗਏ, ਮੈਨੂੰ ਆਪ ਨੂੰ ਮਹਿਸੂਸ ਹੋਣ ਲੱਗ ਗਿਆ ਅੱਗੇ ਨਾਲੋਂ। ਤਾਂ ਉਹ ਫਿਰ ਉਹ ਕਹਿੰਦੇ ਕੁਛ ਵੱਖਰਾ ਲੈ ਕੇ ਆ। ਤਾਂ ਇੱਕ ਸਮਾਂ ਸੀ ਮੈਨੂੰ ਲੱਗਦਾ ਸੀ ਯਾਰ ਉਹੀ ਗੱਲਾਂ ਮੈਂ ਲਿਖਦਾ, ਉਹੀ ਫਲਾਨੇ ਗੀਤ 'ਚ ਆਈਆਂ ਨੇ, ਮੈਂ ਕੀ ਵੱਖਰਾ ਲਿਖਦਾ ਇਹ ਪਤਾ ਨਹੀਂ ਆਏ ਮੈਂ ਕਿ ਵੱਖਰਾ ਕੀ ਹੋ ਸਕਦਾ, ਵੱਖਰਾ ਕੁਛ ਨਹੀਂ ਹੈਗਾ, ਵੀ ਉੱਦਾਂ ਹੀ ਕਹਿ ਦਿੰਦੇ ਨੇ। ਤਾਂ ਫਿਰ ਇੱਕ ਟਾਈਮ ਆਇਆ ਵੀ ਮੈਂ ਬੀਤ ਬਲਜੀਤ ਬਾਈ ਦਾ ਇੱਕ ਗਾਣਾ ਸੁਣਿਆ, ਗਿੱਪੀ ਗਰੇਵਾਲ ਬਾਈ ਉਹਨਾਂ ਨੇ ਗਾਇਆ ਸੀ, ਜਿਹਨੇ ਪਹੀ ਉੱਤੇ ਬਾੜਕਾ ਭਜਾਇਆ ਨਹੀਂ, ਕਾਹਦਾ ਹੋਇਆ ਪੁੱਤ ਜੱਟ ਦਾ ਜਵਾਨ। ਉਹਦੇ 'ਚ ਕੁਛ ਗੱਲਾਂ ਸੀਗੀਆਂ, ਉਹ ਪਿੰਡ ਨਾਨਕੇ ਰਹਿੰਦੀ ਸੀ, ਮੈਂ ਭੂਆ ਕੋਲੇ ਪੜ੍ਹਦਾ ਸੀ ਮੇ ਵੀ, ਤਾਂ ਮੇਰੇ ਯਾਦ ਆ ਉਹ ਸਾਰਾ ਸੀਕੁਐਂਸ। ਮੈਂ ਉਹ ਖੇਤ ਤੋਂ ਆਈ ਜਾਂਦਾ ਸੀ ਪੱਠੇ ਲੈ ਕੇ ਅਤੇ ਉਹ ਗੀਤ ਸੁਣ ਲਿਆ ਮੈਂ, ਤਾਂ ਮੈਨੂੰ ਉਹ ਲੱਗਿਆ ਯਾਰ ਵੀ ਇਹ ਗੱਲ ਸਹੀ ਵੀ ਹੈਗੀ ਆ, ਐਂ ਲੋ ਬੱਚੇ ਰਹਿੰਦੇ ਵੀ ਨਹੀਂ ਰਿਸ਼ਤੇਦਾਰੀਆਂ 'ਚ, ਅੱਛਾ ਉਹਨਾਂ 'ਚ ਪਿਆਰ ਵੀ ਹੋ ਸਕਦਾ ਵੀ ਇਹ ਮੇਰੇ ਦਿਮਾਗ 'ਚ ਨਹੀਂ ਆਇਆ। ਇਹਦਾ ਮਤਲਬ ਇਹ ਵੱਖਰਾ ਕੁਛ ਵੱਖਰਾ ਹੈਗਾ ਜਿਹੜਾ ਸਾਨੂੰ ਪਤਾ ਨਹੀਂ ਲੱਗਦਾ। ਤਾਂ ਉਹ ਕੋਈ ਚੀਜ਼ ਬਹਾਨਾ ਬਣ ਜਾਂਦੀ ਹੈ। ਤਾਂ ਮੈਨੂੰ ਐਂ ਲੱਗਦਾ ਉਸ ਗੱਲ ਨੇ ਮੇਰਾ ਇੰਨਾ ਦਿਮਾਗ ਖੋਲ੍ਹਿਆ ਤਾਂ ਮੈਨੂੰ ਲੱਗਣ ਲੱਗ ਗਿਆ ਵੀ ਜਿਹੜਾ ਮੈਨੂੰ ਕਦੇ ਲੱਗਦਾ ਸੀ ਯਾਰ ਕੀ ਲਿਖੀਏ ਸਾਰਾ ਕੁਛ ਤਾਂ ਉਹੀ ਤਾਂ ਹੈ, ਉਹ ਤੋਂ ਬਾਅਦ ਲੱਗਣ ਲੱਗ ਗਿਆ ਯਾਰ ਕੁਛ ਕਿਸੇ ਨੇ ਲਿਖਿਆ ਹੀ ਨਹੀਂ ਹੁੰਦਾ ਜਿਵੇਂ ਮੈਂ ਹੀ ਲਿਖੂੰ, ਸਾਰਾ ਕੁਛ ਇੰਨਾ ਵੱਖਰਾ ਪਿਆ। ਇਵੇਂ ਆ ਤੁਹਾਡੇ ਥੋਟ ਥੋਟ ਨਾਲ ਹੈ, ਬਹੁਤ ਕੁਛ ਪਿਆ ਬਣਾਉਣ ਵਾਲਾ ਹਜੇ।
ਬਸ ਇਹੀ ਹੈ ਕਿ ਸਮਾਜ ਦੇ ਵਿੱਚ ਹੀ ਚੀਜ਼ਾਂ ਹੁੰਦੀਆਂ ਨੇ ਸਾਰੀਆਂ, ਉੱਥੋਂ ਹੀ ਦਰਸ਼ਕ, ਹਾਂ ਸੋਰੀ, ਰਾਈਟਰ ਚੱਕਦਾ, ਲਿਖਦਾ, ਸੋਚਦਾ। ਹੁਣ ਜਿਵੇਂ ਅਸੀਂ ਪੁਰਾਣੇ, ਚਲੋ ਜ਼ਿਆਦਾ ਪਿੱਛੇ ਨਾ ਜਾਈਏ, ਅੱਸੀ ਮਾਨ ਸਾਹਿਬ 'ਤੇ ਚਲੇ ਜਾਈਏ, ਉਹਨਾਂ ਨੇ ਆਪਣੇ ਗਾਣਿਆਂ 'ਚ ਸਾਈਕਲ ਗਾਇਆ, ਫਿਰ ਉਸ ਤੋਂ ਬਾਅਦ ਸਕੂਟਰ ਗਾਇਆ ਅਗਲੇ ਪੀਰੀਅਡ 'ਚ, ਫਿਰ ਜੱਸੀ ਗਿੱਲ ਨੇ ਜਿਵੇਂ ਉਹ ਕਿਹੜੀ ਕਾਰ,
ਹਾਂਜੀ।
ਲੈਂਸਰ।
ਲੈਂਸਰ।
ਲੈਂਸਰ ਕਾਰ ਗਾਈ, ਅਤੇ ਫਿਰ ਅੱਜ ਕੱਲ੍ਹ ਥਾਰ ਚੱਲ ਰਹੀ ਹੈ। ਤਾਂ ਉਹ ਸਮਾਜ ਦੇ ਵਿਚਲੀਆਂ ਚੀਜ਼ਾਂ ਹੀ ਹੁੰਦੀਆਂ, ਜਰਨੀ ਉਹਦੀ ਹੌਲੀ ਹੌਲੀ ਉਸੇ ਤਰ੍ਹਾਂ ਕਹਾਣੀਆਂ ਦੀ ਬਦਲਦੀ ਰਹਿੰਦੀ ਹੈ। ਅੱਜ ਵੀ ਸਾਈਕਲ ਦੀ ਗੱਲ ਵੀ ਹੋ ਸਕਦੀ ਹੈ, ਉਹ ਪੀਰੀਅਡ ਫਿਲਮ ਹੋ ਸਕਦੀ ਹੈ। ਤਾਂ ਇਸੇ ਤਰ੍ਹਾਂ ਹੀ ਸਮਾਜ 'ਚੋਂ ਹੀ ਪਿਕ ਕਰਨਾ ਪੈਂਦਾ, ਸਮਾਜ ਹੀ ਸਾਡੀਆਂ ਕਹਾਣੀਆਂ, ਗਾਣਿਆਂ, ਇਹਨਾਂ ਦਾ ਆਈਨਾ ਹੁੰਦਾ, ਉਹਦੇ ਵਿੱਚੋਂ ਹੀ ਚੀਜ਼ਾਂ ਨਿਕਲਦੀਆਂ ਨੇ।
ਜੀ। ਸੋ ਫਿਲਮ ਦੀ ਗੱਲ ਕਰਨੀ ਚਾਹਾਂਗੀ ਇੱਕ ਵਾਰ ਫਿਰ ਤੋਂ ਕਿ ਕਦੋਂ ਹੁਣ ਇਹ ਔਨ ਫਲੋਰ ਜਾਣ ਵਾਲੀ ਫਿਲਮ ਹੈ?
ਇਹ ਨੈਕਸਟ ਮੰਥ ਜਾ ਰਹੀ ਹੈ ਫਲੋਰ 'ਤੇ, ਅਕਤੂਬਰ ਦੇ ਵਿੱਚ ਇਹਦਾ ਸ਼ੂਟ ਹੈ ਅਤੇ ਦਸ ਜੁਲਾਈ ਨੂੰ ਰਿਲੀਜ਼ ਹੈ, ਅਤੇ ਬਸ ਕੋਸ਼ਿਸ਼ ਕਰਾਂਗੇ ਵਧੀਆ।
ਹਾਂਜੀ।
Thank you.
Thank you ਜੀ, thank you so much and all the very best, ਤੇ ਉਮੀਦ ਕਰਦੇ ਹਾਂ ਕਿ ਫਿਲਮ ਜਿਹੜੀ ਹੈ ਬਹੁਤ ਵਧੀਆ ਕਮਾਲ ਕਰੇ। ਸਰ, thank you ਜੀ, thank you.